ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਨਵਾਂ ਸਾਲ ਹੈਗਾ ਤੇ ਨਵੇਂ ਸਾਲ ਤੇ ਆਪਾਂ ਸਿਵਲ ਹਸਪੀਟਲ ਗੁਰਦਾਸਪੁਰ ਪੁੱਜੇ ਆ। ਉੱਥੇ ਦੇ ਜਿਹੜੇ ਸਿਵਲ ਸਰਜਨ ਗੁਰਦਾਸਪੁਰ ਦੇ ਜਿਹੜੇ ਹੈਗੇ ਨੇ ਭਾਰਤ ਭੂਸ਼ਣ ਜੀ, ਉਹਨਾਂ ਕੋਲ ਮਿਲਾਂਗੇ ਤੇ ਉਹ ਕੀ ਕਹਿਣਾ ਚਾਹੁੰਦੇ ਨੇ ਨਵੇਂ ਸਾਲ ਬਾਰੇ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ।
ਮੈਂ ਸਿਵਲ ਸਰਜਨ ਗੁਰਦਾਸਪੁਰ ਡਾਕਟਰ ਭਾਰਤ ਭੂਸ਼ਣ। ਸਭ ਤੋਂ ਪਹਿਲਾਂ ਅੱਜ 2025 ਦਾ ਆਗਾਜ਼ ਹੋਇਆ ਹੈ ਔਰ ਮੇਰੇ ਵੱਲੋਂ ਸਾਰੇ ਹੀ ਇਲਾਕਾ ਵਾਸੀਆਂ ਨੂੰ, ਗੁਰਦਾਸਪੁਰ ਨਿਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ। ਔਰ ਮੈਂ ਉਮੀਦ ਕਰਦਾ ਵੀ ਇਹ ਨਵਾਂ ਸਾਲ ਜਿਹੜਾ ਵੈ ਸਭ ਲੋਕਾਂ ਦੇ ਲਈ ਖੁਸ਼ੀਆਂ ਭਰਾ ਆਵੇ, ਸਿਹਤਮੰਦ ਤੰਦਰੁਸਤੀ ਭਰਿਆ ਆਵੇ, ਸਾਰਿਆਂ ਦੇ ਬੱਚੇ ਜਿਹੜੇ ਹੈ, ਪਰਿਵਾਰ ਹੈ, ਉਹ ਤਰੱਕੀ ਕਰੇ ਔਰ ਸਾਰੇ ਆਪਸ ਚ ਮਿਲ ਜੁਲ ਕੇ ਰਹਿਣ ਔਰ ਸ਼ਾਂਤੀ ਦਾ ਸੰਦੇਸ਼ ਲੈ ਕੇ ਆਵੇ।
ਸਰ, ਇੱਕ ਹੋਰ ਸਾਡੇ ਜਿਹੜੇ ਦਰਸ਼ਕ ਗੱਲ ਜਾਣਨਾ ਚਾਹੁੰਦੇ ਆ ਕਿ ਕਿਹੜੀ ਕਿਹੜੀ ਜਿਹੜੀ ਫੈਸਿਲਿਟੀ ਹੈਗੀਆਂ ਹੁਣ ਪੁਰਾਣੇ ਜਿਹੜੇ ਸਿਵਲ ਹਸਪੀਟਲ 'ਚ ਮਿਲਦੀਆਂ, ਬਸ ਇਹਨਾਂ ਦੱਸ ਦਿਓ।
ਪੁਰਾਣੇ ਹਸਪੀਟਲ ਦੇ ਵਿੱਚ ਸਾਡੇ ਕੋਲ ਦੇਖੋ ਫੈਸਿਲਿਟੀਜ਼ ਜਿਹੜੀਆਂ ਹੈਗੀਆਂ, ਅਲਟਰਾਸਾਊਂਡ ਸਕੈਨ ਦੀ ਫੈਸਿਲਿਟੀ ਜਿਹੜੀ ਹੈ, ਜਿਹੜੀ ਪ੍ਰੈਗਨੈਂਟ ਲੇਡੀਜ਼ ਹੈ ਉਹਨਾਂ ਦਾ ਸਾਰਾ ਦਾ ਸਾਰਾ ਟ੍ਰੀਟਮੈਂਟ ਬਿਲਕੁਲ ਫ੍ਰੀ ਹੈ। ਸਕੈਨ, ਟੇਬਲੇਟ, ਮੈਡੀਸਨ ਤੋਂ ਲੈ ਕੇ ਸਕੈਨ ਤੱਕ ਸਾਰਾ ਕੁਝ ਫ੍ਰੀ ਹੈ। ਡਿਲੀਵਰੀ ਵੀ ਫ੍ਰੀ ਹੈ। ਡਿਲੀਵਰੀ ਦੇ ਟਾਈਮ ਦੇ ਉੱਤੇ ਉਹਨੂੰ ਈਵਨ ਜਿਹੜੀ ਡਾਈਟ ਵੀ ਉਹ ਵੀ ਪ੍ਰੋਵਾਈਡ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਐਮਰਜੈਂਸੀ 24 ਆਵਰਸ ਰਹਿੰਦੀ ਹੈ। ਹਰ ਚੀਜ਼ ਜਿਹੜੀ ਹੈ ਸਾਡੇ ਕੋਲ ਬੱਚਿਆਂ ਦੇ ਜਿਹੜੇ ਸਪੈਸ਼ਲਿਸਟ ਡਾਕਟਰ ਬਹੁਤ ਜ਼ਿਆਦਾ ਹੈਗੇ ਆ, ਉਹਨਾਂ ਦੇ ਨਾਲ ਸਾਨੂੰ ਮਤਲਬ ਕਿਸੇ ਕਿਸਮ ਦੀ ਬੱਚਿਆਂ ਨੂੰ ਵੀ ਦੇਖਣ ਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ। ਈਵਨ ਸਾਡੇ ਕੋਲ DNB ਵੀ, ਜਿਹੜੇ MD ਵਾਲੇ ਕੋਰਸਿਸ ਆ, ਉਹ ਵੀ ਸ਼ੁਰੂ ਹੋ ਗਏ ਆ ਸਾਡੇ ਸਿਵਲ ਹਸਪਤਾਲ 'ਚ, ਉਹ ਵੀ ਸਾਡੇ ਚੱਲ ਰਹੇ ਆ। ਸਾਡੇ RT-PCR lab ਹੈ, ਜਿਹਦੇ ਵਿੱਚ ਜਿਸ ਤਰ੍ਹਾਂ ਦੇ ਕੋਈ ਅੱਜਕੱਲ੍ਹ ਕੋਵਿਡ ਦਾ ਟੈਸਟ ਹੋ ਗਿਆ ਜਾਂ ਇਨਫਲੂਐਂਜ਼ਾ ਦੇ ਟੈਸਟ ਹੋ ਗਏ ਜਾਂ ਸਵਾਈਨ ਫਲੂ ਦੇ ਟੈਸਟ ਹੋ ਗਏ, ਸਾਰੇ ਇੱਕੋ ਪਾਰਟ ਦੇ ਵਿੱਚ ਹੀ ਸਾਰੇ ਇਕੱਠੇ ਹੋ ਗਏ ਆ ਔਰ ਉੱਥੇ ਹੀ ਸਾਰੇ ਟੈਸਟ ਜਿਹੜੇ ਆ, ਨਾਲ ਹੀ ਜਿਹੜੀ ਰਿਪੋਰਟ ਵਾਸਤੇ ਲੋਕਾਂ ਨੂੰ ਅੰਮ੍ਰਿਤਸਰ ਤੱਕ ਜਾਣਾ ਪੈਂਦਾ ਸੀ, ਉਹ ਸਾਰਾ ਇੱਥੇ ਮਿਲ ਗਿਆ। ਇਸ ਤੋਂ ਇਲਾਵਾ MCH unit ਨਵਾਂ ਬਣ ਰਿਹਾ, ਜਿਹੜੇ ਸਾਡੇ ਰਮਨ ਬਹਿਲ ਜੀ ਦੀ ਬਦੌਲਤ ਜਿਹੜਾ ਉਹਨਾਂ ਨੇ ਇਹਦੀ ਮਿਹਨਤ ਕੀਤੀ ਹੈ, ਉਹਨਾਂ ਦੀ ਬਦੌਲਤ MCH centre ਜਿਹੜਾ ਕਰੋੜਾਂ ਰੁਪਏ ਦੀ ਲਾਗਤ ਵਾਲਾ ਬਣ ਰਿਹਾ। ਕ੍ਰਿਟੀਕਲ ਕੇਅਰ ਬਲਾਕ ਹੈ, ਜਿੱਥੇ ਕੱਲ੍ਹ ਨੂੰ ਮਤਲਬ ਇਹ ਐਮਰਜੈਂਸੀ ਜਿਹੜੀ ਕੋਈ ਸਵੀਅਰ ਐਮਰਜੈਂਸੀਜ਼ ਆਉਣਗੀਆਂ, ਉੱਥੇ ਉਹਨਾਂ ਨੂੰ ਜਿਹੜਾ ਵਾ ਉਹਨਾਂ ਨੂੰ ਟ੍ਰੀਟਮੈਂਟ ਜਿਹੜੀ ਉਹਨਾਂ ਨੂੰ ਮਿਲ ਜਾਏਗੀ। ਇੱਕ DEIC block ਹੈ, ਜਿਹਦੇ 'ਚ ਛੋਟੇ ਬੱਚਿਆਂ ਦੇ ਵਿੱਚ ਜੇ ਕੋਈ ਡਿਜ਼ੀਜ਼ ਡਿਟੈਕਟ ਹੋਏਗੀ ਤਾਂ ਉਹਦਾ ਜਿਹੜਾ ਵਾ ਉਹਦੀ ਰੀਹੈਬਿਲਿਟੇਸ਼ਨ, ਉਹਦੀ ਟ੍ਰੀਟਮੈਂਟ ਲਈ ਉਹਨੂੰ ਜੇ ਰੈਫਰ ਕਰਨ ਦੀ ਲੋੜ ਪਏਗੀ ਟ੍ਰੀਟਮੈਂਟ ਦੀ, ਉਹ ਵੀ ਉਹਦੇ ਵਾਸਤੇ ਜਿਹੜਾ ਚੱਲ।
ਸਰ, ਲੇਡੀ ਸਟਾਫ ਵੀ ਮੌਜੂਦ ਹੈ?
ਲੇਡੀ ਸਟਾਫ ਸਾਡੇ ਕੋਲ ਸਟਾਫ ਨਰਸਿਸ ਬਹੁਤ ਕਾਫੀ ਤਾਦਾਦ 'ਚ ਨੇ। ਨੰਬਰ 2, ਸਾਡੇ ਕੋਲ ਫੀਮੇਲ ਗਾਇਨੋਕੋਲੋਜਿਸਟ ਵੀ ਜਿਹੜੀਆਂ ਉੱਥੇ ਸਿਵਲ ਹਸਪੀਟਲ ਦੇ ਵਿੱਚ ਕਾਫੀ ਨੇ। ਉਹਨਾਂ ਦਾ MD ਵਾਲੀਆਂ ਵੀ ਸਾਡੀਆਂ ਜਿਹੜੀ ਗਾਇਨੀ ਚ ਕਰ ਰਹੀਆਂ, ਉਹ ਵੀ ਸਾਡੇ ਨਾਲ ਅਵੇਲੇਬਲ ਹੈ।
ਇਹ ਸਨ ਸਾਡੇ ਨਾਲ ਸਿਵਲ ਸਰਜਨ ਗੁਰਦਾਸਪੁਰ ਡਾਕਟਰ ਭੂਸ਼ਣ ਜੀ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।